ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਵਕੀਲ ਲਖਵਿੰਦਰ ਸਿੰਘ ਦੇ ਕਤਲ ਦੀ ਘਟਨਾ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ। ਇਸ ਕਤਲ ਦੇ ਰੋਸ ਵਿੱਚ ਅੱਜ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਵਕੀਲਾਂ ਵੱਲੋਂ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਵਕੀਲਾਂ ਨੇ ਅਦਾਲਤੀ ਕਾਰਵਾਈ ਨੂੰ ਠੱਪ ਕਰਦਿਆਂ ਕਚਹਿਰੀ ਨੂੰ ਜਾਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ। ਹੱਥਾਂ 'ਚ ਬੈਨਰ, ਪਲੇਕਾਰਡ ਫੜ ਕੇ ਨਾਅਰੇਬਾਜ਼ੀ ਕਰਦਿਆਂ ਵਕੀਲਾਂ ਨੇ ਸੂਬਾ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਖਿਲਾਫ ਆਪਣਾ ਗੁੱਸਾ ਜਤਾਇਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਕਨੇਸ ਨੇ ਕਿਹਾ ਕਿ ਜੇਕਰ ਵਕੀਲ ਲੋਕਾਂ ਨੂੰ ਅਦਾਲਤ ਰਾਹੀਂ ਇਨਸਾਫ ਦਿਵਾਉਂਦੇ ਨੇ ਤਾਂ ਉਹੀ ਸੁਰੱਖਿਅਤ ਨਹੀਂ ਰਹੇ ਤਾਂ ਆਮ ਲੋਕਾਂ ਦੀ ਕੀ ਹਾਲਤ ਹੋਈ। ਪੰਜਾਬ 'ਚ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੋ ਗਿਆ ਹੈ। ਹਰ ਕੇਸ ਵਿੱਚ ਸਿਰਫ ਆਸ਼ਵਾਸਨ ਮਿਲਦੇ ਨੇ, ਕਾਰਵਾਈ ਨਹੀਂ। ਉਹਨਾਂ ਦੱਸਿਆ ਕਿ ਲਖਵਿੰਦਰ ਸਿੰਘ ਨੂੰ 21 ਤਰੀਕ ਨੂੰ ਸ਼ਾਟ ਫਾਇਰ ਕਰਕੇ ਜ਼ਖਮੀ ਕੀਤਾ ਗਿਆ ਸੀ। ਕਈ ਦਿਨ ਤੱਕ ਉਹ ਅਮਨਦੀਪ ਹਸਪਤਾਲ ਵਿੱਚ ਜੀਵਨ ਮੌਤ ਦੀ ਲੜਾਈ ਲੜਦੇ ਰਹੇ, ਪਰ ਆਖਰਕਾਰ ਉਸ ਦੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਸਾਰੇ ਪੰਜਾਬ ਦੇ ਵਕੀਲ ਸੰਸਥਾਵਾਂ ਨੇ ਸਾਂਝਾ ਰੋਸ ਪ੍ਰਗਟ ਕੀਤਾ। ਰਾਜ ਪੱਧਰੀ ਧਰਨੇ ਦੀ ਘੋਸ਼ਣਾ ਕਰਦਿਆਂ ਸੂਬਾ ਸਰਕਾਰ ਨੂੰ ਤੁਰੰਤ ਕਾਰਵਾਈ ਦੀ ਚੇਤਾਵਨੀ ਦਿੱਤੀ। ਉਹਨਾਂ ਕਿਹਾ ਕਿ ਜਦੋਂ ਐਡਵੋਕੇਟ ਲਖਵਿੰਦਰ ਸਿੰਘ ਦਾ ਸੰਸਕਾਰ ਕੀਤਾ ਸੀ ਤਾਂ ਉਸ ਸਮੇਂ ਪੰਜਾਬ ਸਰਕਾਰ ਵੱਲੋਂ ਈਟੀਓ ਤੇ ਕੈਬਨਿਟ ਮੰਤਰੀ ਮੌਕੇ ਤੇ ਪਹੁੰਚੇ ਤੇ ਪਰਿਵਾਰ ਨਾਲ ਮਿਲ ਕੇ ਪੁਲਿਸ ਨੂੰ ਤਤਕਾਲ ਕਾਰਵਾਈ ਦੇ ਨਿਰਦੇਸ਼ ਦਿੱਤੇ।
ਦੇਖੋ, ਇਹ ਤੇ ਪਿਛਲੇ ਕੁਝ ਸਮੇਂ ਦੇ ਵਿੱਚ ਆਪਣੀ ਤਰਾਸਦੀ ਹੈਗੀ ਹੈ ਪੰਜਾਬ ਦੀ ਵੀ it is not ਵੀ ਕੋਈ ਵੀ ਬੰਦਾ ਇੱਥੇ ਸੇਫ ਨਹੀਂ ਹੈਗਾ। ਜੇ ਤੁਸੀਂ ਨਿੱਕੇ ਤੋਂ ਨਿੱਕੇ ਲੈ ਕੇ ਤਗੜੇ ਤਗੜੇ ਦੇ ਬੰਦੇ ਗੱਲ ਕਰ ਲਓ, ਜੇ ਕੋਈ ਆਪਾਂ ਮੋਬਾਈਲ ਵਾਲਾ ਜੇ ਉਹਦਾ ਕੰਮ ਚੱਲ ਜਾਂਦਾ, ਉਹਨੂੰ ਰੈਂਸਮ ਕਾਲ ਆਉਂਦੀ, ਉਹਦੇ ਗੋਲੀਆਂ ਚਲਾ ਦਿੰਦੇ ਨੇ। ਹੁਣ ਤੇ ਇੱਥੋਂ ਤੱਕ ਇਹਨਾਂ ਦੇ ਹੌਸਲੇ ਵੱਧ ਗਏ ਨੇ, ਬੁਲੰਦ ਹੋ ਗਏ ਨੇ ਵੀ ਵਕੀਲ ਜਿਹੜੇ ਜਿਨ੍ਹਾਂ ਨੂੰ ਇਹ ਲੋਕੀ ਆਣ ਕੇ ਕੋਰਟ ਦੇ ਵਿੱਚ ਅਪੀਲ ਕਰਦੇ ਨੇ ਵੀ ਸਾਨੂੰ ਜਸਟਿਸ ਲੈ ਕੇ ਦਿਓ, ਉਹਨਾਂ ਦੇ ਵੀ ਗਲ ਪੈਣ ਲੱਗ ਪਏ ਨੇ। ਜਿਹੜੇ ਵਕੀਲ ਨੇ ਤੁਹਾਨੂੰ ਉੱਥੋਂ ਜਸਟਿਸ ਲੈ ਕੇ ਦੇਣਾ ਹੈ, ਤੁਸੀਂ ਉਹਨਾਂ ਨਾਲ ਪੰਗਾ ਖੜ੍ਹਾ ਕਰ ਲੋਗੇ ਤੇ ਫਿਰ ਇੱਦਾਂ ਸਮਾਜ ਕਿੱਦਾਂ ਚੱਲੇਗਾ? ਜੇ ਵਕੀਲ ਹੀ ਸੇਫ ਨਹੀਂ ਹੈਗਾ ਤੇ ਆਮ ਬੰਦੇ ਦੀ ਕੀ ਹਾਲਤ ਹੋਏਗੀ ਪੰਜਾਬ ਦੇ ਵਿੱਚ?
ਤੇ ਸਰ, ਪੁਲਿਸ ਦਾ ਕਿਸ ਤਰ੍ਹਾਂ ਰੋਲ ਤੁਸੀਂ ਵੇਖਦੇ ਹੋ? ਹਾਲਾਂਕਿ ਪੁਲਿਸ ਵੱਲੋਂ ਬੰਦੇ ਫੜ ਲਿੱਤੇ ਗਏ ਜਿਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ।
ਦੇਖੋ, ਪੁਲਿਸ ਦਾ ਰੋਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the Ki situation ਹੈਗੀ ਆ, ਮੰਦਾ ਹਾਲ ਹੋਇਆ ਪਿਆ ਵਾ। ਪੁਲਿਸ ਕਹਿੰਦੀ ਹੈ ਵੀ ਅਸੀਂ ਕੰਟਰੋਲ ਕਰ ਲਾਂਗੇ, ਪਰ ਹੁੰਦਾ ਨਹੀਂ ਪਿਆ। ਪੁਲਿਸ ਹਰ ਇੱਕ ਕੇਸ ਜਿਹੜਾ ਰਜਿਸਟਰਡ ਹੁੰਦਾ, ਉਹਦੇ ਵਿੱਚ ਆਸ਼ਵਾਸਨ ਆਉਂਦੇ ਨੇ, ਟਾਈਮ ਅਗੇਨ ਆਸ਼ਵਾਸਨ ਆਉਂਦੇ ਨੇ, ਪਰ ਗੱਲ ਫਿਰ ਉੱਥੇ ਦੀ ਉੱਥੇ ਖੜ੍ਹੀ ਰਹਿ ਜਾਂਦੀ ਹੈ।
ਸਰ, ਅੱਜ ਪ੍ਰਦਰਸ਼ਨ ਕਿਸ ਤਰ੍ਹਾਂ ਕੀਤਾ ਜਾ ਰਿਹਾ?
ਅੱਜ ਪ੍ਰਦਰਸ਼ਨ ਦੀ ਸਾਡੇ ਜਿਹੜੇ ਵਕੀਲ ਸਾਹਿਬ ਵੀ, ਉਹਨਾਂ ਨੂੰ 21 ਤਰੀਕ ਨੂੰ ਬੁਲਟ ਸ਼ਾਟ ਫਾਇਰ ਹੋਏ ਸੀ, ਜਿਨ੍ਹਾਂ ਨੇ ਕਾਫੀ ਕਾਫੀ ਸਮਾਂ ਉਹਨਾਂ ਨੇ ਅਮਨਦੀਪ ਹਸਪੀਟਲ ਆਪਣੀ ਇੰਜਰੀਜ਼ ਨਾਲ ਉਹਨਾਂ ਨੇ ਲੜਾਈ ਕੀਤੀ, ਪਰ ਅਲਟੀਮੇਟਲੀ ਲਾਸਟ ਵੀਕ ਉਹਨਾਂ ਦੀ ਡੈਥ ਹੋ ਗਈ ਹੈ ਤੇ ਅੱਜ ਸਾਡੇ ਵੱਲੋਂ ਸਟੇਟ ਕਾਲ ਹੋ ਗਈ ਹੈ। ਸਾਰੀਆਂ ਸਟੇਟ ਦੀਆਂ ਬਾਰਾਂ ਸਾਡੇ ਨਾਲ ਇਨਵੋਲਵ ਹੋਈਆਂ ਨੇ। ਇਮੋਸ਼ਨਸ ਬੜੇ ਹਾਈ ਹੈਗੇ ਨੇ। ਸਾਰੇ ਬਾਰ ਦੇ ਪ੍ਰੈਜ਼ੀਡੈਂਟ ਅਕ੍ਰੋਸ ਪੰਜਾਬ, ਮੇਰੀ ਸਾਰਿਆਂ ਨਾਲ ਗੱਲ ਹੋਈ ਹੈ, ਸਟੇਟ ਕਾਲ ਦਿੱਤੀ ਹੈ, ਧਰਨਾ ਲਗਾਇਆ ਹੈ ਤੇ ਉਸ ਤੋਂ ਬਾਅਦ ਹੁਣ ਇਹ ਫਿਊਚਰ ਜਿਹੜਾ ਕੋਰਸ ਆਫ ਐਕਸ਼ਨ ਆਪਣੀ ਐਗਜ਼ੈਕਟਿਵ ਦੀ ਮੀਟਿੰਗ ਡਿਸਾਈਡ ਕਰਕੇ ਕਰਾਂਗੇ ਵੀ ਕੀ ਕਰਨਾ।
ਤੇ ਸਰ, ਕੋਈ ਪੰਜਾਬ ਸਰਕਾਰ ਨਾਲ ਕੋਈ ਵਾਰਤਾਲਾਪ ਹੋਇਆ ਇਸ ਬਾਰੇ?
ਪੰਜਾਬ ਸਰਕਾਰ ਨਾਲ ਵਾਰਤਾਲਾਪ ਨਹੀਂ ਹੋਇਆ। ਉਹ ਸੰਸਕਾਰ ਦੇ ਉੱਤੇ ਈਟੀਓ ਸਾਹਿਬ ਆਏ ਸੀ, ਹਰਭਜਨ ਸਿੰਘ ਈਟੀਓ, ਜਿਹੜੇ ਇਹਨਾਂ ਦੇ ਕੈਬਨਿਟ ਮੰਤਰੀ ਹੈਗੇ ਨੇ, ਉਹਨਾਂ ਨੇ ਵੀ ਅਸ਼ੋਰੈਂਸ ਦਿੱਤੀ ਸੀ ਪਰਿਵਾਰ ਨੂੰ ਵੀ ਪੁਲਿਸ ਵਾਲਿਆਂ ਨੂੰ ਉਹਨਾਂ ਹਦਾਇਤ ਕੀਤੀ ਹੈ ਵੀ ਜਲਦ ਤੋਂ ਜਲਦ ਮੁਲਜ਼ਮ ਫੜੇ ਜਾਣਗੇ, ਪਰ ਹਜੇ ਤੱਕ ਤਿੰਨ ਫੜੇ ਨੇ ਇਹਨਾਂ ਨੇ, ਪੰਜ ਕੁ ਉਹਨਾਂ ਨੇ ਵੈਪਨ ਨਾਲ ਉਹਨਾਂ ਕੋਲ ਰਿਕਵਰ ਕੀਤੇ ਨੇ। ਪਰ ਜਿਹੜਾ ਕਿੰਗ ਪਿਨ ਮੇਨ ਹੈਗਾ ਨਾ, ਜਿਹੜਾ ਕਿੰਗ ਪਿਨ ਹੈਗਾ ਵਾ ਜਿਹਦੇ ਕਹਿਣ ਤੇ ਸਾਰਾ ਕੁਝ ਹੋਇਆ ਵਾ, ਉਹ ਅਭੀ ਉਹ ਅਜੇ ਤੱਕ ਨਹੀਂ ਫੜਿਆ ਗਿਆ।
ਸਰ, ਮੁੱਖ ਮੰਗ ਕੀ ਹੈ?
ਮੁੱਖ ਮੰਗ ਵੇਖੋ ਸਾਡੀ ਪਹਿਲੀ ਤੇ ਸੀਐਮ ਸਾਹਿਬ ਕੋਲ ਇਹ ਹੈਗੀ ਆ ਵੀ ਲਾਅ ਐਂਡ ਆਰਡਰ ਤੇ, ਕਿਉਂਕਿ ਹੋਮ ਡਿਪਾਰਟਮੈਂਟ ਸੀਐਮ ਸਾਹਿਬ ਕੋਲ ਆ, ਉਹਨਾਂ ਕੋਲ ਇਹ ਮੰਗ ਹੈਗੀ ਵੀ ਲਾਅ ਐਂਡ ਆਰਡਰ the situation ਨੂੰ ਕਾਈਂਡਲੀ ਦੇਖਿਆ ਜਾਵੇ। ਟਿਲ ਡੇਟ ਸੀਐਮ ਸਾਹਿਬ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੀਤੀ ਗਈ। ਘੱਟੋ ਘੱਟ ਸਾਡੇ ਪੰਜਾਬ ਦੇ ਵਿੱਚ I think 50 ਤੋਂ 60 ਹਜ਼ਾਰ ਵਕੀਲ ਭਾਈਚਾਰਾ ਹੋਣਾ ਵਾ, ਉਹਨਾਂ ਦੇ ਨਾਲ ਜਿਹੜੇ ਮੁੰਸ਼ੀ ਸਾਹਿਬਾਨ, ਉਹਨਾਂ ਦੇ ਪਰਿਵਾਰ ਜੁੜੇ ਨੇ, ਪਰ ਸੀਐਮ ਸਾਹਿਬ ਵੱਲੋਂ ਕੋਈ ਵੀ ਟਿੱਪਣੀ ਨਹੀਂ, ਕੋਈ ਨਿਖੇਧੀ ਨਹੀਂ ਕੀਤੀ ਗਈ ਵੀ ਐਡਾ ਤਗੜਾ ਇਨਸੀਡੈਂਟ ਹੋ ਗਿਆ ਵਾ। ਦੂਜੀ ਗੱਲ ਹੈਗੀ ਆ, ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ ਵੀ ਤੁਹਾਡਾ ਗ੍ਰੇਸ਼ੀਆ ਜਿਹੜਾ ਸੀਐਮ ਰਿਲੀਫ ਫੰਡ ਹੁੰਦਾ ਵਾ, ਉਹਦੇ ਵਿੱਚ ਇਮੀਡੀਏਟਲੀ, ਕਿਉਂਕਿ ਇਹ ਬੜੇ ਗਰੀਬ ਪਰਿਵਾਰ ਦਾ ਮੁੰਡਾ ਹੈਗਾ, ਇਹਨੇ ਕੁਛ ਹੀ ਸਮੇਂ ਦੇ ਵਿੱਚ ਆਪਣਾ ਕੰਮ ਬਹੁਤ ਵਧੀਆ ਖੜਾ ਕਰ ਲਿਆ ਸੀ ਵਕਾਲਤ ਦਾ, ਪਰ ਜਿਹੜਾ ਵਕੀਲ ਆ ਨਾ, ਉਹਦੀ ਜਿਹੜੀ ਸੋਰਸ ਆਫ ਇਨਕਮ ਸਿਰਫ ਉਹਦੇ ਉੱਤੇ ਡਿਪੈਂਡੈਂਟ ਹੈਗੀ ਹੈ, ਸਾਰੀ ਫੈਮਿਲੀ, ਸਾਰਾ ਪਰਿਵਾਰ ਉੱਤੇ ਡਿਪੈਂਡੈਂਟ ਹੁੰਦਾ। ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ 20 ਲੱਖ ਰੁਪਈਆ ਘੱਟੋ ਘੱਟ ਆਪਣੇ ਸੀਐਮ ਰਿਲੀਫ ਫੰਡ ਤੋਂ ਇਹਨਾਂ ਦੇ ਪਰਿਵਾਰ ਨੂੰ ਰਿਲੀਜ਼ ਕਰਨ, ਤਾਂ ਜੋ ਉਹਨਾਂ ਨੂੰ ਥੋੜੀ ਬਹੁਤੀ ਆਰਥਿਕ ਮਦਦ ਵੀ ਦਿੱਤੀ ਜਾ ਸਕੇ। ਦੂਜੀ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ ਤੁਹਾਡੇ ਮੀਡੀਆ ਰਾਹੀਂ ਵੀ ਜਿਹੜਾ ਸਾਡਾ ਲਾਇਰ ਪ੍ਰੋਟੈਕਸ਼ਨ ਬਿੱਲ ਹੈਗਾ ਵਾ, ਕੁਛ ਇੱਕ ਸਟੇਟਸ ਹੈਗੀਆਂ ਜਿਹਨਾਂ ਪਾਸ ਕਰਤਾ ਵਾ, ਸਾਡੇ ਹਜੇ ਪੰਜਾਬ ਨੇ ਲਾਇਰ ਪ੍ਰੋਟੈਕਸ਼ਨ ਬਿੱਲ ਹੀ ਨਹੀਂ ਪਾਸ ਕੀਤਾ। ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਵਿਧਾਨ ਸਭਾ ਦੇ ਵਿੱਚ ਲਾਇਰ ਪ੍ਰੋਟੈਕਸ਼ਨ ਬਿੱਲ ਪਾਸ ਕਰਕੇ ਯੂਨੀਅਨ ਲਾਅ ਮਿਨਿਸਟਰ ਨੂੰ ਕਹੂੰਗਾ ਵੀ ਉਹਨੂੰ ਇੰਪਲੀਮੈਂਟ ਕੀਤਾ ਜਾਵੇ, ਤਾਂ ਜੋ ਸਾਡੀ ਸੇਫਟੀ ਬਾਰੇ ਕੁਝ ਹੋ ਸਕੇ।